ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਪੰਜਾਬ ਦੀ ਗੱਲ ਕਰੀਏ ਤਾਂ ਦਿਨੋ ਦਿਨ ਕ੍ਰਾਈਮ ਦਾ ਗ੍ਰਾਫ ਵੱਧਦਾ ਜਾ ਰਿਹਾ। ਦਿਨ ਹੋਵੇ, ਰਾਤ ਹੋਵੇ, ਗੋਲੀਆਂ ਜਿਹੜੀਆਂ ਆ ਉਹ ਕ੍ਰਿਮੀਨਲਸ ਵੱਲੋਂ, ਅਪਰਾਧੀਆਂ ਵੱਲੋਂ ਤਾੜ-ਤਾੜ ਬੇਖੌਫ ਚਲਾਈਆਂ ਜਾ ਰਹੀਆਂ, ਜਿਸ ਕਰਕੇ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਆ। ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਢਿੱਲੀ ਹੋਈ ਨਜ਼ਰ ਆਉਂਦੀ ਹੈ ਅਤੇ ਲੋਕ ਸਹਿਮ ਅਤੇ ਡਰ ਨੂੰ ਮਹਿਸੂਸ ਕਰਦੇ ਆ। ਹੁਣ ਤਾਜ਼ਾ ਮਾਮਲਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅਧੀਨ ਪੈਂਦੇ ਕਸਬਾ ਕਾਠਗੜ੍ਹ, ਕਾਠਗੜ੍ਹ ਦੇ ਅਧੀਨ ਪੈਂਦੇ ਪਿੰਡ ਮੰਢੇਰਾ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਅਚਾਰ ਦੀ ਫੈਕਟਰੀ ਦੇ ਉੱਤੇ ਬੀਤੀ ਰਾਤ ਗੋਲੀਆਂ ਚਲਾਈਆਂ ਗਈਆਂ। ਫੈਕਟਰੀ ਦੇ ਮਾਲਕ ਗੁਰਮੀਤ ਸਿੰਘ ਨਾਲ ਵੀ ਗੱਲਬਾਤ ਹੋਈ ਹੈ ਸਾਡੇ ਸੰਵਾਦਦਾਤਾ ਦੀ, ਔਰ ਗੱਲ ਇਹ ਸਾਹਮਣੇ ਆਈ ਹੈ ਕਿ ਉਹਨਾਂ ਕੋਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਉਨੱਤੀ ਮਈ ਨੂੰ WhatsApp ਤੇ ਕਾਲ ਕਰਕੇ। ਤਾਂ ਇਹ ਫਿਰੌਤੀ ਦਾ ਮਾਮਲਾ ਹੈ ਜੀ, ਐਕਸਟੋਰਸ਼ਨ ਮਨੀ ਜਿਹੜੀ ਹੈ ਉਹਦਾ ਮਾਮਲਾ ਹੈ। ਔਰ ਤੁਸੀਂ ਦੇਖੋ ਪੰਜਾਬ ਵਿੱਚ ਕਿਸ ਕਦਰ ਜਿਹੜੇ ਫਿਰੌਤੀ ਦੇ ਮਾਮਲੇ ਵਧੀ ਜਾਂਦੇ ਆ। ਜਿਹੜੇ ਇਹ ਨਸ਼ੇੜੀ ਨੇ, ਮਾੜੇ ਅਨਸਰ ਨੇ ਜਾਂ ਕੁਝ ਜਿਹੜੇ ਗੈਂਗਸਟਰ ਨੇ ਜਿਹੜੇ ਪ੍ਰਦੇਸ਼ਾਂ ਵਿੱਚ ਬੈਠੇ ਆ, ਉਹ ਇੰਡੀਆ ਵਿੱਚ, ਪੰਜਾਬ ਵਿੱਚ ਕਿਵੇਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਜਿਹੜਾ ਮਾੜੀ ਮੋਟੀ ਮਿਹਨਤ ਕਰਕੇ ਨਾਮ ਬਣਾਉਂਦਾ ਹੈ ਜਾਂ ਜਿਹੜਾ ਮਿਹਨਤ ਕਰਕੇ ਆਪਣੇ ਪਰਿਵਾਰ ਦੀ ਚੰਗੀ ਰੋਟੀ ਚਲਾਉਣ ਲੱਗ ਜਾਂਦਾ, ਉਸ ਨੂੰ WhatsApp ਤੇ ਕਾਲ ਆ ਜਾਂਦੀ ਹੈ ਤੇ ਪੰਜਾਹ ਲੱਖ ਦੀ ਡਿਮਾਂਡ ਕੀਤੀ ਜਾਂਦੀ ਹੈ। ਹੁਣ ਦੱਸ ਦਈਏ, ਬੀਤੀ ਰਾਤ ਜਿਹੜੀ ਇਹ ਅਚਾਰ ਫੈਕਟਰੀ ਆ, ਇਹਦੇ ਉੱਤੇ, ਇਹਦੇ ਦਫ਼ਤਰ ਦੇ ਉੱਤੇ ਦੋ ਗੋਲੀਆਂ ਚਲਾਈਆਂ ਜਾਂਦੀਆਂ। ਇੱਕ AC ਦੇ ਉੱਤੇ ਜਿਹੜੀ ਪਲਾਈ ਲੱਗੀ ਉਹਨੂੰ ਚੀਰਦੀ ਹੋਈ ਅਲਮਾਰੀ ਵਿੱਚ ਜਾ ਵੱਜਦੀ ਹੈ ਤੇ ਅਲਮਾਰੀ ਦੇ ਅੰਦਰ ਪਈ ਇੱਕ ਕਮੀਜ਼ ਦੇ ਅੰਦਰ ਵੀ ਛੇਕ ਕੱਢ ਦਿੰਦੀ ਆ, ਤੇ ਦੂਜੀ ਗੋਲੀ ਜਿਹੜੀ ਉਹ ਦਰਵਾਜ਼ੇ ਵਿੱਚ ਲੱਗਦੀ ਹੈ। ਔਰ ਗਨੀਮਤ ਇਹ ਰਹੀ ਕਿ ਜਿਹੜਾ ਇਸ ਫੈਕਟਰੀ ਦੇ ਅੰਦਰ ਕਰਿੰਦਾ ਸੀਗਾ, ਕਿਉਂਕਿ ਰਾਤ ਦਾ ਸਮਾਂ ਸੀ, ਉਹ ਸੁੱਤਾ ਪਿਆ ਸੀਗਾ ਇਸ ਦਫ਼ਤਰ ਦੇ ਅੰਦਰ ਹੀ, ਉਸ ਦਾ ਬਚਾਅ ਹੋ ਗਿਆ। ਜੇ ਕਿਤੇ ਉਹ ਕੁਰਸੀ ਤੇ ਬੈਠਾ ਹੁੰਦਾ, ਹੋ ਸਕਦਾ ਜਿਹੜੀ ਗੋਲੀ ਪਲਾਈ ਨੂੰ ਚੀਰ ਕੇ ਅਲਮਾਰੀ 'ਚ ਵੱਜੀ ਹੈ ਉਹਦੇ ਕਿਤੇ ਸਰੀਰ ਦੇ ਕਿਸੇ ਅੰਗ 'ਚ ਵੱਜਦੀ। ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜਾ ਕਰਿੰਦਾ ਰਾਤ ਨੂੰ ਜਦੋਂ ਇਹ ਗੋਲੀ ਚੱਲਦੀ ਹੈ, ਖੜਾਕਾ ਹੁੰਦਾ, ਉਸ ਤੋਂ ਬਾਅਦ ਉੱਠਦਾ, ਲੇਕਿਨ ਉਸ ਨੂੰ ਕੁਝ ਨਜ਼ਰ ਨਹੀਂ ਆਉਂਦਾ, ਸੌ ਜਾਂਦਾ ਹੈ। ਫਿਰ ਸਵੇਰੇ ਉੱਠ ਕੇ ਦੇਖਦਾ ਕਿ ਯਾਰ ਇਹ ਤਾਂ ਗੋਲੀਆਂ ਚੱਲੀਆਂ ਸੀ, ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਆਪਣੇ ਮਾਲਕਾਂ ਨੂੰ ਇਨਫੋਰਮ ਕਰਦਾ। ਦੱਸਿਆ ਜਾ ਰਿਹਾ ਕਿ ਸੀਸੀਟੀਵੀ ਵਿੱਚ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਦਿਖਾਈ ਦਿੰਦੇ ਜਿਹੜੇ ਆਉਂਦੇ ਆ, ਅਣਪਛਾਤੇ ਨੌਜਵਾਨ ਆ ਕੇ ਫਾਇਰਿੰਗ ਕਰ ਜਾਂਦੇ ਆ, ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਔਰ ਫਿਰ ਤੋਂ ਜਿਹੜੇ ਗੁਰਮੀਤ ਸਿੰਘ ਹੈ ਉਸ ਨੂੰ ਕਾਲ ਆਉਂਦੀ ਆ ਕਿ ਜੇ ਪੈਸੇ ਨਹੀਂ ਦਿੱਤੇ, ਫਿਰੌਤੀ ਦੀ ਜਿਹੜੀ ਰਕਮ ਨਹੀਂ ਦਿੱਤੀ, ਤਾਂ ਹਾਲਾਤ ਹੋਰ ਬੁਰੇ ਹੋ ਸਕਦੇ ਆ। ਤਾਂ ਇਹ ਫਿਰੌਤੀਆਂ ਵਾਲਾ ਕੰਮ ਜਿਹੜਾ ਸਿਲਸਿਲਾ ਜਿਹੜਾ ਪੰਜਾਬ ਵਿੱਚ ਸ਼ੁਰੂ ਹੋਇਆ, ਜੋ ਪਹਿਲਾਂ ਯੂਪੀ ਬਿਹਾਰ 'ਚ ਕਿਸੇ ਸਮੇਂ ਹੁੰਦਾ ਸੀਗਾ, ਇਸ ਸਮੇਂ ਪੀਕ ਤੇ ਆ, ਸਿਖਰਾਂ ਤੇ ਆ। ਇਸ ਨੇ ਜਿਹੜੇ ਲੋਕ ਮਿਹਨਤ ਕਰਕੇ ਰੋਟੀ ਕਮਾਉਂਦੇ ਆ ਜਾਂ ਹੋਰਾਂ ਨੂੰ ਰੋਜ਼ਗਾਰ ਦਿੰਦੇ ਆ, ਉਹਨਾਂ ਦੀ ਨੀਂਦ ਉਡਾਈ ਹੋਈ ਆ। ਤੇ ਇਹ ਸੱਚੀ ਇੱਕ ਗੰਭੀਰ ਵਿਸ਼ਾ ਹੈ ਤੇ ਇਹਦੇ ਤੇ ਸਵਾਲ ਜਿਹੜੇ ਲੋਕ ਖੜੇ ਕਰਦੇ ਆ ਤੇ ਪ੍ਰਸ਼ਾਸਨ ਅਤੇ ਸਰਕਾਰ ਜਿਹੜੀ ਆ ਉਹ ਕਟਘਰੇ 'ਚ ਖੜੀ ਹੁੰਦੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਇਹ ਅਹ, ਜਿਹੜੀ ਇੱਥੇ ਤੁਹਾਡੇ ਗੋਲੀ ਚੱਲਣ ਚੱਲਣ ਦੀ ਆਪਾਂ ਖਬਰ ਸੁਣੀ ਹੈ, ਕੀ ਹੈ ਉਹਦੇ ਬਾਰੇ ਦੱਸਿਓ, ਕਿੰਨੇ ਕੁ ਵਜੇ ਚੱਲੀ ਹੈ, ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ?
ਇਹ ਜੀ ਰਾਤ ਕੋਈ ਅਣਪਛਾਤੇ ਕੋਈ ਬੰਦੇ ਸੀਗੇ, ਫਾਇਰਿੰਗ ਉਹਨਾਂ ਨੇ ਸੜਕ ਤੋਂ ਕੀਤੀ, ਸੜਕ ਤੋਂ ਕਰਕੇ ਅੰਦਰੋਂ ਦੀ ਹੁੰਦੀ ਹੋਈ ਉਹ ਅਲਮਾਰੀ 'ਚ ਵੱਜੀ, ਸਾਡੇ ਮੁਨੀਮ ਰੱਖਿਆ ਹੋਇਆ ਜਿਹੜਾ ਅੰਦਰ। ਤੇ ਇਹ ਵੀ ਰਾਤ ਸੁੱਤਾ ਹੋਇਆ, ਕਈ ਦਿਨ ਦਾ ਥੱਕਿਆ ਹੋਇਆ ਸੀਗਾ। ਤੇ ਅਸੀਂ ਜਦੋਂ ਸਵੇਰੇ ਆਏ, ਅਸੀਂ ਦੇਖਿਆ ਵੀ ਆਹ ਹੋਲ ਕਾਹਦਾ। ਫਿਰ ਸਵੇਰੇ ਅਸੀਂ ਕੈਮਰੇ ਵਗੈਰਾ ਚੈੱਕ ਕਰਨ ਲੱਗੇ, ਫਿਰ ਇਹਦੀ ਅਲਮਾਰੀ ਖੋਲ੍ਹੀ, ਅਲਮਾਰੀ ਦੇ ਵਿੱਚੋਂ ਕਾਰਤੂਸ ਮਿਲਿਆ। ਤੇ ਫਿਰ ਅਸੀਂ ਚੈੱਕ ਕਰਨ ਲੱਗੇ ਵੀ ਕੀ ਚੀਜ਼ ਆ ਇਹ, ਫਿਰ ਪਤਾ ਸਾਨੂੰ ਫਿਰ ਉਦੋਂ ਪਤਾ ਲੱਗਿਆ ਵੀ ਇਹ ਗੋਲੀ ਆ ਚਲਾਈ ਹੋਈ ਕਿਸੇ ਨੇ ਰਾਤ। ਫਿਰ ਅਸੀਂ ਉਦੋਂ ਹੀ ਕਾਠਗੜ੍ਹ ਥਾਣੇ ਨੂੰ ਫੋਨ ਕੀਤਾ ਤੇ ਉਹਨਾਂ ਨੇ ਸਵੇਰੇ ਆ ਕੇ ਹੁਣ ਚੈੱਕ ਕਰ ਰਹੇ ਆ ਵੀ ਇਹ ਕਿਹਨੇ ਕੀਤੀ ਹੋਈ ਵਾਰਦਾਤ ਕਿਹਦੀ ਹੈ।
ਇਹ ਕਿਹੜੇ ਪਿੰਡ 'ਚ ਪੈਂਦੀ ਫੈਕਟਰੀ ਜੀ?
ਇਹ ਬੀੜ ਕਾਠਗੜ੍ਹ 'ਚ ਪੈਂਦੀ ਹੈ।
ਤੇ ਕੀ ਮੰਗ ਕਰਦੇ ਆ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਇਹਦੀ ਤਹਿ ਤੱਕ ਜਾਇਆ ਜਾਵੇ, ਦੇਖਿਆ ਜਾਵੇ ਕਿ ਕਿਹਦੀ ਕਿਹਨੇ ਕੀਤਾ ਕੀਤਾ ਇਹ ਕੰਮ।
ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਕੋਈ ਵੱਡਾ ਹਾਦਸਾ ਹੋ ਸਕਦਾ ਜੀ, ਰਾਤ ਉਹਦੀ ਬਚ ਸਕਦੀ ਸੁੱਤੇ ਹੋਏ ਤੇ।
ਕੋਈ ਰੰਜਿਸ਼ ਤਾਂ ਨਹੀਂ ਸੀ ਕੋਈ ਏਦਾਂ ਦੀ ਦੇਖੇ ਤਾਂ ਨਹੀਂ ਹੈਗੇ?
ਨਹੀਂ, ਕੋਈ ਰੰਜਿਸ਼ ਨਹੀਂ, ਨਹੀਂ ਕੋਈ ਰੰਜਿਸ਼।
ਹਾਂਜੀ ਸਰ, ਜਿਹੜੀ ਮੰਡੇਰਾ ਦੇ ਵਿੱਚ ਇੱਕ ਵਾਰਦਾਤ ਹੋਈ ਆ, ਉਸ ਦੇ ਬਾਰੇ ਜਾਣਕਾਰੀ ਦਿਓ, ਕੀ ਵਾਰਦਾਤ ਸੀ? ਕਾਠਗੜ੍ਹ ਜਿਹੜਾ ਪੈਂਦਾ ਹੈ ਜਾਂ ਮੰਡੇਰਾ ਵਿੱਚ ਪੈਂਦਾ ਹੈ?
ਇਹ ਰਾਤ ਨਾ ਮੰਡੇਰਾ ਤੋਂ ਇੱਕ ਇਨਫੋਰਮੇਸ਼ਨ ਆਈ ਸੀਗੀ। ਉੱਥੇ ਨਾ ਗੁਰਮੀਤ ਸਿੰਘ ਤੇ ਗੁਰਵਿੰਦਰ ਸਿੰਘ ਹੈਗੇ ਨੇ, ਇਹਨਾਂ ਦੀ ਚਾਰਾ ਚਾਰੇ ਦੀ ਅਚਾਰ ਬਣਾਉਣ ਦੀ ਫੈਕਟਰੀ ਹੈਗੀ ਹੈ। ਉੱਥੇ ਕੋਈ ਇਨਸੀਡੈਂਟ ਹੋਇਆ ਹੈ, ਉਹਦੇ ਸੰਬੰਧ ਦੇ ਵਿੱਚ ਫਿਰ ਸਵੇਰੇ ਜਾ ਕੇ ਤਫਤੀਸ਼ ਕਰ ਰਹੇ ਨੇ ਤੇ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਅਸਲ ਗੱਲ ਕੀ ਹੋਈ ਹੈ।
ਮਾਲਕਾਂ ਦਾ ਕਹਿਣਾ ਹੈਗਾ ਕਿ ਗੋਲੀ ਚੱਲੀ ਆ, ਕੋਈ ਏਦਾਂ ਦਾ ਲੱਗਿਆ ਤੁਹਾਨੂੰ ਕੁਛ?
ਸਾਡੀਆਂ ਉੱਥੇ ਅਲੱਗ-ਅਲੱਗ ਟੀਮਸ ਲੱਗੀਆਂ ਹੋਈਆਂ ਨੇ, ਸੀਆਈਏ ਤੋਂ, ਫੋਰੈਂਸਿਕ ਤੇ ਸਾਡੇ ਥਾਣੇ ਦੀ ਹੈ। ਪੂਰਾ ਉਹਦਾ ਅਸੀਂ ਮਤਲਬ ਤਫਤੀਸ਼ ਕਰਨ ਤੋਂ ਬਾਅਦ ਹੀ ਅਹ, ਦੱਸ ਸਕਾਂਗੇ।
ਕੋਈ ਇਹਨਾਂ ਨੂੰ ਕੋਈ ਅਹ, ਧਮਕੀ ਆਈ ਹੈ ਜਾਂ ਕੀ ਕੁਛ ਏਦਾਂ ਦਾ ਵੀ ਆਇਆ ਕੋਈ ਮਾਮਲਾ?
ਇਹਨਾਂ ਨੂੰ ਕੁਝ ਦਿਨ ਪਹਿਲਾਂ ਥੋੜੀ ਆਈ ਸੀ, ਕੋਈ ਥ੍ਰੈਟ ਕਾਲ ਆਈ ਸੀਗੀ, ਬਟ ਉਹ ਸਾਨੂੰ ਇਹ ਲੱਗ ਰਿਹਾ ਸੀ ਵੀ ਕੋਈ ਜਿੱਦਾਂ ਇਹਨਾਂ ਦੇ ਬਿਜ਼ਨਸ ਪਾਰਟਨਰ ਦੇ ਕੋਈ ਸ਼ਰਾਰਤ ਹੈ।
ਮਾਮਲਾ ਕੋਈ ਹਾਲੇ ਦਰਜ ਹੋਇਆ ਕਿ ਨਹੀਂ ਹੋਇਆ?
ਮਾਮਲਾ ਹਲੇ ਪੂਰੀ ਤਫਤੀਸ਼ ਕਰ ਰਹੇ ਹਾਂ, ਉਹ ਤੋਂ ਬਾਅਦ ਹੀ ਆਪਣਾ ਦਰਜ ਕੀਤਾ ਜਾਊਗਾ।